ਸਾਡੇ ਕੋਲੇ ਸਿੰਘ ਪਹੁੰਚੇ ਨੇ, ਲਛਮਣ ਸਿੰਘ ਜੀ। ਇਹ ਬਾਈ ਸੇਵਾ ਕਰਦੇ ਨੇ ਪੋਥੀ ਸਾਹਿਬ ਤੇ ਆਪਣਾ ਗੁਟਕਾ ਸਾਹਿਬ ਗੁਰੂ ਘਰਾਂ 'ਚ ਦਿੰਦੇ ਨੇ, ਹਨਾ। ਸੋ ਅੱਜ ਆਪਣੇ ਕੋਲੇ ਆਏ ਨੇ, ਆਪਾਂ ਨੂੰ ਥੋੜ੍ਹੀ ਜਿਹੀ ਸੇਵਾ ਦਾ ਮੌਕਾ ਮਿਲਿਆ। ਬਾਕੀ ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ, ਹਨਾ ਬਾਈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਹੈ, ਉਹਦੇ ਸੰਬੰਧ ਦੇ ਵਿੱਚ ਜੋ ਕਿ ਸੰਗਤ ਘਰਾਂ ਦੇ ਵਿੱਚ ਇੱਕ ਇੱਕ ਸਹਿਜ ਪਾਠ ਕਰਕੇ ਦਮਦਮਾ ਸਾਹਿਬ ਦੀ ਧਰਤੀ ਤੇ ਸਮਾਗਮ ਰੱਖਿਆ ਗਿਆ 23 ਨਵੰਬਰ ਦਾ, ਉੱਥੇ ਭੋਗ ਪਾਉਣੇ ਨੇ। ਐਤਕੀ ਸ਼ਤਾਬਦੀ ਹੈ ਜਿਹੜੀ ਗੁਰਪੁਰਬ ਆ, ਉਹ ਅਸੀਂ ਆਪਣੇ ਘਰਾਂ ਦੇ ਵਿੱਚ ਮਨਾਉਣਾ ਗਾ। ਕਾਫੀ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਸਹਿਜ ਪਾਠ ਆਰੰਭ ਕਰਾ ਦਿੱਤੇ ਗਏ ਨੇ। ਸੈਂਚੀਆਂ ਤੇ ਸ਼ਬਦਾਰਥ ਪੋਥੀ ਸਾਹਿਬ ਭੇਟਾ ਰਹਿਤ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤੀ ਗਈ। ਹੋਰ ਵੀ ਜਿਨ੍ਹਾਂ ਸੰਗਤਾਂ ਨੂੰ ਸਹਿਜ ਪਾਠ ਕਰਨ ਦੇ ਲਈ ਸੈਂਚੀ ਸਾਹਿਬ ਚਾਹੀਦੇ ਨੇ ਦੋ ਭਾਗਾਂ ਦੇ ਵਿੱਚ, ਜਾਂ ਸ਼ਬਦਾਰਥ ਪੋਥੀ ਸਾਹਿਬ ਚਾਹੀਦੀਆਂ ਨੇ ਚਾਰ ਭਾਗਾਂ ਵਿੱਚ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਆਪਣੇ ਘਰਾਂ ਦੇ ਵਿੱਚ ਅਸੀਂ ਸ਼ਤਾਬਦੀ ਇਸ ਵਾਰ ਆਪਣੇ ਘਰਾਂ ਦੇ ਵਿੱਚ ਮਨਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।